ਚਲੋ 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 ਯਾਰ।
ਮੈਨੂੰ ਪਤਾ ਨਹੀਂ, ਮੈਂ ਤੇ
ਕਿਹੜੀ ਆ?
ਮੈਂ
ਪਿੰਡਾ ਕੋ ਲੱਗੇ ਕਿ ਜਾਂ ਪਿਤਾ ਜੀ ਦਾ?
ਲਖਵੰਤ ਸਿੰਘ।
ਹੈਂ?
ਲਖਵੰਤ ਸਿੰਘ, ਨੌਸ਼ਹਿਰਾ ਮੱਝਾ।
ਪਿਤਾ ਜੀ ਦਾ? ਰਘਬੀਰ ਚੰਦ। ਪਿੱਛੇ ਹੋ ਕੇ ਮਾਰੋ ਯਾਰ। ਥਾਣਾ ਕਿਹੜਾ ਪੈਂਦਾ ਨੂੰ ਦੇਖਵਾ। ਇਹ ਰੋਜ਼ਾਨਾ ਦੀ ਤਰ੍ਹਾਂ ਜੀ ਅਸੀਂ ਰੋਜ਼ ਹੀ ਚਲਾਨ ਕਰੀਦਾ। ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਦਿੱਤਿਆ ਜੀ ਦੇ ਹੁਕਮਾਂ ਅਨੁਸਾਰ ਆਪਣਾ ਜਿਹੜੇ ਹੈ ਟ੍ਰਿਪਲ ਰਾਈਡਿੰਗ, ਬਗੈਰ ਨੰਬਰ ਔਰ ਬੁਲਟ ਪਟਾਕਾ, ਬਲੈਕ ਫਿਲਮਾਂ, ਇਹਨਾਂ ਦੇ ਚਲਾਨ ਜਿਹੜੇ ਆ ਅਸੀਂ ਰੋਜ਼ ਹੀ ਕਰੀਦਾ ਤੇ ਅੱਜ ਵੀ ਉਸੇ ਹੀ ਲੜੀ ਤਹਿਤ ਅਸੀਂ ਜਿਹੜੇ ਅੱਜ ਚਲਾਨ ਜਿਹੜੇ ਕੀਤੇ ਆ। ਹੁਣ ਤੱਕ ਤੇ 20 ਤੋਂ 25 ਚਲਾਨ ਹੋ ਗਏ, ਬਾਕੀ ਅਜੇ ਸਾਰਾ ਦਿਨ ਪਿਆ ਆ। ਮੈਸੇਜ ਇਹੋ ਹੀ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਤੇ ਆਪਣਾ ਹਦਾਇਤ ਵੀ ਕਰਦੇ ਹਾਂ। ਜਿੱਦਾਂ ਤੁਹਾਡੇ ਸਾਹਮਣੇ ਹੁਣ ਇੱਕ ਅੰਡਰ ਏਜ ਲੜਕੀ ਦਾ ਵੀ ਚਲਾਨ ਕੀਤਾ ਆ। ਇਹ ਵੱਖ-ਵੱਖ ਸਕੂਲਾਂ 'ਚ ਵੱਖ-ਵੱਖ ਜਗ੍ਹਾ ਤੇ ਸੈਮੀਨਾਰ ਵੀ ਸਾਡੇ ਜਿਹੜਾ ਸੈੱਲ ਬਣਿਆ ਹੈ, ਐਜੂਕੇਸ਼ਨ ਸੈੱਲ, ਉਹਦੇ ਵੱਲੋਂ ਇਹਨਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਵੀ ਜਿਹੜੇ ਅੰਡਰ ਏਜ ਬੱਚੇ ਆ ਉਹ ਨਾ ਵਹੀਕਲ ਚਲਾਉਣ, ਆਪਣਾ ਲਾਇਸੈਂਸ ਬਣਾ ਕੇ ਹੀ ਚਲਾਉਣ। ਪੇਰੈਂਟਸ ਨੂੰ ਵੀ ਇਹੋ ਹੀ ਅਪੀਲ ਕਰਦੇ ਆ, ਜਿਹੜਾ ਹੁਣ ਤਿੰਨ ਤਿੰਨ ਲੜਕੀਆਂ ਚੜੀਆਂ ਫਿਰਦੀਆਂ ਆਪਣਾ ਇੱਕ ਸਕੂਟਰੀ ਤੇ, ਹੈ ਵੀ ਅੰਡਰ ਏਜ, ਉਹ ਘਰਦਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹ ਜਿਹੜਾ ਕੰਮ ਗਲਤ ਹੈ, ਇਹ ਨਾ ਕੀਤਾ ਜਾਏ।